ਇਹ ਤੰਗ ਸਾਹਿਬ ਨੇ ਦੱਸਿਆ ਕਿ ਸਰਸਾ ਨਦੀ ਨੂੰ ਕ੍ਰਾਸ ਕਰਨ ਲੱਗਿਆਂ ਗੁਰੂ ਸਾਹਿਬ ਦਾ ਪਰਿਵਾਰ ਆਪਸ ਵਿੱਚ ਹੀ ਵਿਛੜ ਜਾਂਦਾ, ਵੰਡਿਆ ਜਾਂਦਾ ਤਿੰਨ ਹਿੱਸਿਆਂ 'ਚ, ਤੇ ਗੁਰੂ ਸਾਹਿਬ ਦੇ ਨਾਲ ਲਗਭਗ 200 ਸਿੰਘ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਆ ਜਾਂਦੇ ਆ ਤੇ ਉੱਥੇ ਕੱਚੀ ਗੜ੍ਹੀ ਦੀ ਕਿਲਾਬੰਦੀ ਕਰਕੇ ਪਿੱਛਾ ਕਰ ਰਹੀ ਫੌਜ ਦਾ ਟਕਰਾ ਕਰਦੇ ਆ। ਬਾਬੂ ਰਜਬ ਅਲੀ ਨੇ ਇਸ ਜੰਗ ਨੂੰ ਇੱਕ 72 ਕਲਾ ਛੰਦ ਦੇ ਵਿੱਚ ਰਚਿਆ ਕਲਮ ਨਾਲ, ਮੈਂ ਤੁਹਾਡੀ ਨਜ਼ਰ ਕਰ ਰਿਹਾ। ਦਸਮੇਸ਼ ਗੁਰਾਂ ਨੇ ਜੀ ਤੇਜ਼ ਜਿਹੇ ਘੋੜੇ ਦਰਿਆ ਵੱਲ ਮੋੜੇ, ਮਾਰ ਕੇ ਛਾਲਾਂ ਬਣਾ ਲੀਆਂ ਪਾਲਾਂ, ਨਿਕਲ ਕੇ ਬਾਹਰ ਨਿਚੋੜੇ ਕੱਪੜੇ। ਘੱਟ 200 ਨਾਲੋਂ ਜੀ ਬੜੇ ਬਲਵਾਨ ਕਾਰਮੇ ਜਵਾਨ 50 60 70 ਗੜ੍ਹੀ ਵਿੱਚ ਅੱਪੜੇ। ਕਿਲਾ ਬਹੁਤ ਪੁਰਾਣਾ ਜੀ, ਫੱਟੇ ਪਏ ਥੰਮ ਜੇ, ਰੈਣ ਵਿੱਚ ਜੰਮ ਜੇ, ਦੋਵਾਂ ਦੇ ਪਾਸੇ ਉਜਾੜਾਂ ਵਾਸੇ, ਭੇੜ ਕੇ ਗੇਟ ਕਰਨ ਬੰਦ ਬੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪਟਲੇ ਘੋਰ ਨੇ ਸ਼ੀਹਾਂ, ਘੋਰ ਨੇ ਸ਼ੀਹਾਂ ਸ਼ੀਹਾਂ। ਲਾ ਕੇ ਕੰਧਾਂ ਨੂੰ ਢਾਸਣੇ ਜੀ, ਦੁਖਦੀਆਂ ਬੱਖੀਆਂ ਵਿਚੜਨਾ ਅੱਖੀਆਂ, ਚੜ੍ਹੇ ਤਰਥੋਲੇ, ਕਮਰ ਕਸੇ ਖੋਲ੍ਹੇ ਕੇਸ, ਬਹਿ ਬਾਹੁੰਦੇ ਨੀਂਦ ਕੀ ਆਉਣੀ। ਬਹਿ ਸ਼ਬਦ ਪੜ੍ਹੀ ਗਏ ਜੀ, ਕਈਆਂ ਲੈ ਸਾਹ ਪੀ ਮਾਰਦੇ ਥਾਪੀ, ਰੌਣਕਾਂ ਲੱਗੀਆਂ ਗੁਰੂ ਕੀ ਛਾਉਣੀ। ਚੇਲੇ ਖੜੇ ਨਿਕੋਰਨ ਜੀ, ਬੜੇ ਵੱਟ ਚਾੜ੍ਹੇ, ਮੌਤ ਦੇ ਲਾੜੇ ਫਰਕਦੇ ਬਾਜੂ, ਬਜੀਦਾ ਆਜੂ ਪੀ ਲੋ ਰਤ ਰਜ ਕੇ ਬੁਝਾ ਲਓ ਤੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪਟਲੇ ਘੋਰ ਨੇ ਸ਼ੀਹਾਂ, ਘੋਰ ਨੇ ਸ਼ੀਹਾਂ ਸ਼ੀਹਾਂ। ਰੱਖੇ ਸ਼ਸਤਰ ਲਾਉਣੇ ਜੀ, ਢਾਲ ਕਿਰਪਾਨ ਭੱਥੇ ਤੇ ਬਾਣ, ਮਸ਼ਹਿਰੇ ਖਿੱਚਦੇ ਖੜੇ ਰੋਮ ਗਿੱਚਦੇ, ਬੜੇ ਜਵਾਨ ਹਰਖੀ ਲੜੂ ਲੜੂ ਕਰਦੇ। ਵਿੱਚ ਆ ਕੇ ਗੜ੍ਹੀ ਦੇ ਜੀ, ਰਹੀ ਨਾ ਸਰਦੀ, ਦੌੜ ਗਈ ਡਰਦੀ, ਹੌਸਲੇ ਵੱਧਦੇ ਜੋਸ਼ ਨਾਲ ਭਰਦੇ। ਅੱਜ ਮਿਲੇ ਦੁਸ਼ਾਸਨ ਜੇ ਭੀਮ ਸੈਨ ਵਾਂਗ, ਬਾਹਾਂ ਨੂੰ ਛਾਂਗ, ਸਿਰੋਂ ਕੱਢ ਮੈਲਾ ਕਰ ਦਈਏ ਢੈਲਾ, ਮਾਰ ਕੇ ਗੁਰਜਾਂ ਕਰਨ ਕਰੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪਟਲੇ ਘੋਰ ਨੇ ਸ਼ੀਹਾਂ, ਘੋਰ ਨੇ ਸ਼ੀਹਾਂ ਸ਼ੀਹਾਂ। ਉੱਚੇ ਬੁਰਜ ਉਸਾਰਨਗੇ ਡੇਗ ਕੇ ਰਾਸ਼ੇ, ਲਗਾ ਲਓ ਗਾਸ਼ੇ, ਗੁਰੂ ਦੇ ਸਿੰਘ ਜੇ ਅੜਾ ਦਿਓ ਜਿੰਗ ਜੇ, ਕਾਨੀਆਂ ਮਾਰ ਰੋਕ ਲਓ ਦੂਰੋਂ। ਨਦੀ ਸੁਰਖ ਚਲਾ ਦਿਓ ਜੀ, ਲਹੂ ਕੱਢ ਜਿਸਮੋਂ, ਬੱਬਰ ਦੀ ਕਿਸਮੋਂ, ਕੁਰੂਖੇਤ ਵਾਂਗ ਤਾਲ ਖੂਹ ਪੋਰੋਂ। ਛਕੇ ਅੰਮ੍ਰਿਤ ਜਪਦੇ ਜੀ, ਨਹੀਂ ਜਿੰਦ ਡਰਦੀ, ਗੁਰੂ ਦੇ ਦਰਦੀ, ਗੁਰਾਂ ਦੇ ਬਾਰੂ, ਸੌ ਸੌ ਇੱਕ ਮਾਰੂ, ਪੈਣਗੀਆਂ ਭਾਜਾਂ ਕੱਢਣਗੇ ਲੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪਟਲੇ ਘੋਰ ਨੇ ਸ਼ੀਹਾਂ, ਘੋਰ ਨੇ ਸ਼ੀਹਾਂ ਸ਼ੀਹਾਂ। ਵੈਰੀ ਆਉਂਦੇ ਹੋਣਗੇ ਜੀ, ਫੌਜ ਲੈ ਸਾਰੀ ਕਰ ਲਈਏ ਤਿਆਰੀ, ਮਸਾਂ ਰੱਬ ਭੇਜੇ, ਤਾਣ ਲਓ ਨੇਜੇ, ਮਾਰ ਕੇ ਦੂਰੋਂ ਛਾਤੀਆਂ ਚੀਰੋ। ਮੁੜ ਜੰਮਣਾ ਜਗ ਤੇ ਨਾ ਕਰਨ ਲੋਕ ਚੇਤੇ, ਅੜਾ ਦਿਓ ਰੇਤੇ, ਮੰਡਲੀਆਂ ਲਾ ਦਿਓ ਗੁਰਾਂ ਦਿਓ ਵੀਰੋ। ਅਸੀਂ ਮੰਗਦੇ ਆਜ਼ਾਦੀ ਜੀ, ਕਰੀ ਤੰਗ ਇਸ ਦੇਸ਼ ਦੀ ਰੇਸ, ਰੱਖਣ ਨਾ ਸ਼ਰਮ ਮੰਨਣ ਨਾ ਧਰਮ, ਕਰਨੀਆਂ ਛਾਵਾਂ ਸਰਦ ਸ਼ਰੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪਟਲੇ ਘੋਰ ਨੇ ਸ਼ੀਹਾਂ, ਘੋਰ ਨੇ ਸ਼ੀਹਾਂ ਸ਼ੀਹਾਂ। ਪਹਿਲਾਂ ਧੁਨਸ਼ ਉਠਾ ਲਓ ਜੀ, ਆਉਣ ਜਬ ਸਿਆਲ ਸ਼ਮੀਰਾ ਨਾਲ, ਜਿਵੇਂ ਖਾਨ ਮਿਰਜੇ ਅੜਾਤੇ ਸਿਰਜੇ, ਫਿਰੇ ਰਤ ਵਗਦੀ ਫਰਸ਼ ਜੇ ਭਿਉਣੇ।
ਸਤਿਗੁਰ ਫਰਮਾਉਂਦੇ ਸੀ, ਜਵਾਨ ਇੱਕ ਇੱਕ ਨੂੰ ਪਾੜ ਦਿਓ, ਹਿੱਕ ਨੂੰ ਵਾਰ ਦਿਓ, ਜਿੰਦ ਨੂੰ ਬਚਾ ਲਓ, ਹਿੰਦ ਨੂੰ ਪੀਰ ਦੀ ਮੰਨਣੀ ਮਰੀਦ ਪਪੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਘੁੱਕਦੇ, ਧੜਾਂ ਮਾਰ ਬੁੱਕਦੇ, ਗੜ੍ਹੀ ਵਿੱਚ ਪੱਟ ਲਏ ਘੁਰ ਨੇ ਸ਼ੀਹਾਂ, ਘੁਰ ਨੇ ਸ਼ੀਹਾਂ ਸ਼ੀਹਾਂ, ਘੁਰ ਨੇ ਸ਼ੀਹਾਂ ਸ਼ੀਹਾਂ।
ਉਹਨਾਂ ਦੀਆਂ ਪੇਸ਼ੀਆਂ ਪੈਂਦੀਆਂ ਤੇ ਦਾਦੀ ਬੁਰਜ ਦੇ ਵਿੱਚ ਆਪਣੇ ਪੁੱਤਰਿਆਂ ਦੇ ਕੋਲ ਖੜ੍ਹੀ ਦੇਖਦੀ ਹੈ, ਪਿਆਰ ਕਰਦੀ ਹੈ ਉਹਨਾਂ ਨੂੰ। ਦਾਦੀ ਜ਼ੋਰਾਵਰ ਨੂੰ ਤੱਕਦੀ, ਭੁੱਲ ਕੇ ਵੀ ਨਾ ਅੱਖ ਝਪਕਦੀ। ਪਿਆਰ, ਮਾਸੂਮ ਚਿਹਰਾ, ਗਾਂਹ ਕੀ ਹਾਲਾਤ ਹੋਣੇ ਆ, ਉਹਨਾਂ ਤੋਂ ਬੇਖਬਰ ਕਰਦੀ ਉਹਨਾਂ ਨੂੰ। ਦਾਦੀ ਜ਼ੋਰਾਵਰ ਨੂੰ ਤੱਕਦੀ, ਭੁੱਲ ਕੇ ਵੀ ਨਾ ਅੱਖ ਝਪਕਦੀ, ਫਤਿਹ ਸਿੰਘ ਦਾ ਮੱਥਾ ਚੁੰਮਦੀ, ਗਹਿਰੇ ਵਿੱਚ ਖਿਆਲਾਂ ਗੁੰਮਦੀ, ਨਿੱਕੇ ਨਿੱਕੇ ਪੋਤਰਿਆਂ ਨਾਲ ਲਾਡ ਲਡਾਉਂਦੀ ਹੈ, ਡੋਲ ਕਿਤੇ ਨਾ ਜਾਵਣ, ਸਿਦਕ ਦਾ ਪਾਠ ਪੜ੍ਹਾਉਂਦੀ ਹੈ। ਅਗਲੀ ਗੱਲ ਮੈਂ ਫੇਰ ਕਰੂੰਗਾ। ਸਾਡੇ 'ਚ ਨਵੇਂ ਭਾਈ ਸਾਹਿਬ ਆਏ ਆ, ਰੂਪ ਸਿੰਘ ਦਿਓਲ, ਇੱਕ ਛੋਟੇ ਸਾਹਿਬਜ਼ਾਦਿਆਂ ਬਾਰੇ ਕਵਿਤਾ ਗੀਤ ਬੋਲਣਗੇ। ਇਹ ਫੁੱਲਾਂ ਨਾਲੋਂ ਨਾਜ਼ੁਕ, ਉਹੀ ਬੋਲਣਾ। ਇਹ ਗੀਤ ਮੇਰਾ ਲਿਖਿਆ ਵਾ, ਪਹਿਲਾਂ ਬਿੰਦਰ ਨੇ ਵੀ ਗਾਇਆ, ਮੈਂ ਵੀ ਗਾ ਲੈਂਦਾ। ਪਰਸੋਂ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਾਹਿਤਕ ਪਰਿਵਾਰ ਨੂੰ।
ਹਾਂਜੀ।
ਦਿਓ ਆਗਿਆ ਜੀ।
ਅੱਗੇ ਹੀ ਹੈ, ਅੱਗੇ ਹੀ ਹੈ।
ਆ ਜਾਓ।
ਉਹ ਕੌਮ ਨੀ ਕਦੇ ਵੀ ਜੀ ਸਕਦੀ, ਜਿਹੜੀ ਕੌਮ ਦੇ ਆਗੂ ਗੱਦਾਰ ਹੁੰਦੇ। ਉਸ ਕੌਮ ਨੂੰ ਹਰ ਕੋਈ ਕਰੇ ਸਜਦਾ, ਜਿਹੜੀ ਕੌਮ ਦੇ ਉੱਚੇ ਮਿਆਰ ਹੁੰਦੇ। ਉਸ ਕੌਮ ਦੇ ਬਾਗ ਕੀ ਸੁੱਕਣੇ ਨੇ, ਜਿਹੜੇ ਖੂਨ ਦੇ ਨਾਲ ਸਰਸ਼ਾਰ ਹੁੰਦੇ। ਜਿਹੜੀ ਕੌਮ ਦੀ ਨੀਂਹ ਕੁਰਬਾਨੀਆਂ ਤੇ, ਉੱਚੇ ਉਸ ਦੇ ਮਹਿਲ ਉਸਾਰ ਹੁੰਦੇ। ਓ ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ। ਅੰਬਰ ਨੇ ਵੀ ਅਥਰੂ ਕੇਰੇ, ਅੰਬਰ ਨੇ ਵੀ ਅਥਰੂ ਕੇਰੇ, ਜਦ ਨੀਹਾਂ ਵਿਚਕਾਰ ਖੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ। ਵੈਣ ਪੰਛੀਆਂ ਨੇ ਰਲ ਪਾਏ, ਕੁਦਰਤ ਰਾਣੀ ਵੀ ਕੁਰਲਾਈ। ਵੈਣ ਪੰਛੀਆਂ ਨੇ ਰਲ ਪਾਏ, ਕੁਦਰਤ ਰਾਣੀ ਵੀ ਕੁਰਲਾਈ। ਜਿਗਰੇ ਵਾਲੀਆਂ ਮਾਵਾਂ ਰੋਈਆਂ, ਹਾਏ ਹਾਏ ਕਰਦੀ ਪਈ ਲੁਕਾਈ। ਅੱਗ ਜ਼ੁਲਮ ਦੀ ਐਸੀ ਮੱਚਦੀ, ਅੱਗ ਜ਼ੁਲਮ ਦੀ ਐਸੀ ਮੱਚਦੀ, ਧਰਤੀ ਦੀ ਵੀ ਹਿੱਕ ਸੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ। ਨਾਲੇ ਦੇਣ ਧੀਆਂ ਦੇ ਡੋਲੇ, ਦਿੰਦੇ ਲਾਲਚ ਹੋਰ ਬਥੇਰੇ। ਨਾਲੇ ਦੇਣ ਧੀਆਂ ਦੇ ਡੋਲੇ, ਦਿੰਦੇ ਲਾਲਚ ਹੋਰ ਬਥੇਰੇ। ਮਾਲ ਖਜ਼ਾਨੇ ਠੋਕਰ ਮਾਰਨ, ਧਨ ਮਾਸੂਮਾਂ ਦੇ ਨੇ ਜਿਹੜੇ। ਮਾਲ ਖਜ਼ਾਨੇ ਠੋਕਰ ਮਾਰਨ, ਧਨ ਮਾਸੂਮਾਂ ਦੇ ਨੇ ਜਿਹੜੇ। ਧਰਮ ਨਾ ਛੱਡਦੇ ਮੌਤ ਕਬੂਲਣ, ਧਰਮ ਨਾ ਛੱਡਦੇ ਮੌਤ ਕਬੂਲਣ, ਇੱਕੋ ਗੱਲ ਤੇ ਰਹੇ ਅੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ।
ਚਿਣ ਦਿਓ ਨੀਹਾਂ ਦੇ ਵਿੱਚ ਇਹਨੂੰ, ਚਿਣ ਦਿਓ ਨੀਹਾਂ ਦੇ ਵਿੱਚ ਜਿਉਂਦੇ, ਸੂਬੇ ਨੇ ਇਹ ਹੁਕਮ ਸੁਣਾਇਆ। ਚਿਣ ਦਿਓ ਜਿਉਂਦੇ ਵਿੱਚ ਨੀਹਾਂ ਦੇ, ਸੂਬੇ ਨੇ ਇਹ ਹੁਕਮ ਸੁਣਾਇਆ। ਲਾੜੀ ਮੌਤ ਵਿਆਹੁੰਦੇ ਹੱਸ ਕੇ, ਮਰਨੋਂ ਜੋੜਾ ਨਾ ਘਬਰਾਇਆ। ਲਾੜੀ ਮੌਤ ਵਿਆਹੁੰਦੇ ਹੱਸ ਕੇ, ਮਰਨੋਂ ਜੋੜਾ ਨਾ ਘਬਰਾਇਆ। ਦਾਦੀ ਬੁਰਜ ਤੇ ਘੋੜੀਆਂ ਗਾਵੇ, ਦਾਦੀ ਬੁਰਜ ਤੇ ਘੋੜੀਆਂ ਗਾਵੇ, ਪੋਤਰਿਆਂ ਦੀ ਜੰਝ ਚੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ।
ਬਹੁਤ ਵਧੀਆ।
ਖੂਨੀ ਸੰਦ ਕਿਸੇ ਨੇ ਵਰਤੇ, ਕਿਸੇ ਨੇ ਹਾ ਦਾ ਨਾਰਾ ਲਾਇਆ। ਖੂਨੀ ਸੰਦ ਕਿਸੇ ਨੇ ਵਰਤੇ, ਕਿਸੇ ਨੇ ਹਾ ਦਾ ਨਾਰਾ ਲਾਇਆ। ਦੇਸ਼ ਕੌਮ ਲਈ ਜੋ ਹੈ ਮਰਿਆ, ਉਹੀਓ ਮਰ ਕੇ ਅਮਰ ਕਹਾਇਆ। ਦੇਸ਼ ਕੌਮ ਲਈ ਜੋ ਹੈ ਮਰਿਆ, ਉਹੀਓ ਮਰ ਕੇ ਅਮਰ ਕਹਾਇਆ। ਮਟੌਰ ਵਾਲਿਆ ਇੱਟਾਂ ਦੀ ਥਾਂ, ਮਟੌਰ ਵਾਲਿਆ ਇੱਟਾਂ ਦੀ ਥਾਂ, ਲਾਲਾਂ ਦੇ ਉਹਨਾਂ ਅੰਗ ਘੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ। ਫੁੱਲਾਂ ਨਾਲੋਂ ਨਾਜ਼ੁਕ ਬੱਚੇ, ਦਿੰਦੇ ਜ਼ਾਲਮ ਕਸ਼ਟ ਬੜੇ।
ਬਹੁਤ ਬਹੁਤ।
ਬਹੁਤ
ਵਾਹਿਗੁਰੂ।
ਆ ਜਾਊਂਗਾ, ਫਿਰ ਰਿਕਾਰਡ ਕਰਾ ਲਈ, ਠੀਕ ਹੈ ਨਾ। ਨਿੱਕੇ ਹੱਥਾਂ ਤੇ ਮਹਿੰਦੀ ਖੂਨ ਦੀ ਲਾਉਣੀ ਹੈ, ਜਾਗੋ ਮੇਰੇ ਬੱਚੇ ਹੋਏ ਮੌਤ ਵਿਆਹਣੀ ਹੈ।
ਜਾਗੋ ਮੇਰੇ ਬੱਚਾ ਮੌਤ।
ਇਹ ਅੱਗੇ ਬੜੇ ਗੀਤ ਹੈ, ਇਹ ਦੋ ਤਿੰਨ ਗੀਤ ਮੇਰੇ ਕੋਲ ਇਹੋ ਜਿਹੇ ਹੈ। ਮੈਂ ਇਸ ਕਰਕੇ ਨਹੀਂ ਗਾ ਸਕਿਆ ਪਹਿਲਾਂ ਵੀ ਮਾਹੌਲ ਹੋਰ ਹੋ ਜਾਣਾ ਸੀ। ਆਓ ਜੀ ਮਾਵੀ ਸਾਹਿਬ ਆ ਜਾਓ।
ਮਾਈ ਸਾਹਿਬ ਆਓ ਜੀ।
ਧਰਮ ਤਰਿਆਂ ਨੂੰ ਗੱਲ ਸਮਝਾਉਂਦੀ, ਦਾਦੇ ਦੇ ਦਾਦੇ ਦੀਆਂ ਗੱਲਾਂ ਤੱਤੀ ਤਵੀ ਦੀਆਂ ਬਾਤਾਂ ਪਾਉਂਦੀ, ਸਹੇ ਤਸੀਹੇ ਸੱਚ ਦੀ ਮੂਰਤ ਘਬਰਾਉਂਦੀ ਹੈ। ਡੋਲ ਕਿਤੇ ਨਾ ਜਾਵਣ ਸਿਦਕਾਂ ਦਾ ਪਾਠ ਬਣਾ। ਮਾਤਾ ਜੀ ਦੀ ਗੱਲ ਕਰ ਰਹੇ ਹਾਂ ਮੈਂ। ਆਓ ਜੀ।
ਆਓ ਜੀ ਮਾਈ ਸਾਹਿਬ।
ਹੋਰ।